ਦੋਸਤੋ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਜਿੰਨਾ ਮੇਰਾ ਫੇਸਬੁੱਕ ਪਰਿਵਾਰ, YouTube ਪਰਿਵਾਰ, ਸਭ ਤੋਂ ਪਹਿਲਾਂ ਸਭ ਤੋਂ ਜਿਹੜੀ ਅੱਜ ਦੀ ਜੋ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਸਾਂਝੀਆਂ ਤਸਵੀਰਾਂ ਕਰ ਰਹੇ ਹਾਂ। ਸੋ ਆਪਾਂ ਇਸ ਟਾਈਮ ਖੜੇ ਸੀ ਸਤਲੁਜ ਦਰਿਆ ਦੇ ਉੱਪਰ। ਜਿੰਨਾ ਮੇਰਾ ਫੇਸਬੁੱਕ ਪਰਿਵਾਰ, YouTube ਪਰਿਵਾਰ ਆ, ਉਸ ਅਕਾਲ ਪੁਰਖ ਵਾਹਿਗੁਰੂ ਦੇ ਮੂਹਰੇ ਪਹਿਲੇ ਅਰਦਾਸ ਬੇਨਤੀ ਜੋਦੜੀ ਕਰਦੇ ਹਾਂ। ਅੱਜ ਮਿਤੀ ਤਿੰਨ ਸਤੰਬਰ ਦੋ ਹਜ਼ਾਰ ਪੱਚੀ, ਦਿਨ ਵਾਰ ਬੁੱਧਵਾਰ ਨੂੰ ਲੈ ਕੇ ਅੱਜ ਦੀ ਜੋ ਲਾਈਵ ਤਸਵੀਰਾਂ ਨੂੰ ਸਾਂਝਾ ਆਪਾਂ ਕਰ ਰਹੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਜਿਹੜੇ ਜੋ ਟਾਈਮ ਹੋਇਆ ਵਾ, ਪੌਣੇ ਨੌ ਦਾ ਟਾਈਮ ਹੋ ਚੁੱਕਿਆ ਵਾ। ਸੋ ਆਪਾਂ ਇਸ ਟਾਈਮ ਸਤਲੁਜ ਦਰਿਆ ਦੇ ਕੰਢੇ ਤੇ ਖੜੇ ਸੀਗੇ, ਜਿਹੜਾ ਕਿ ਅੱਜ ਇਹ ਪਾਣੀਆਂ ਨੂੰ ਲੈ ਕੇ, ਜੋ ਪਾਣੀ ਦੇ ਮੁੱਦੇ ਨੂੰ ਲੈ ਕੇ ਪਾਣੀ ਬਿਲਕੁਲ ਚੜਿਆ ਕਾਫੀ ਹੋਇਆ, ਲੇਕਿਨ ਇਹਦਾ ਨੁਕਸਾਨ ਅਜੇ ਫਿਲਹਾਲ ਨਹੀਂ ਹੈ। ਬੇਟ ਇਲਾਕੇ ਦੇ ਵਿੱਚ, ਜਿਹੜਾ ਕਿ ਸਿੱਧਵਾਂ ਬੇਟ ਦੇ ਕੋਲ ਪੈਂਦੇ ਪਿੰਡ ਖੁਰਸ਼ਾਦਪੁਰ ਦੇ ਨੇੜੇ ਪਾਣੀ ਦਾ ਜਿਹੜਾ ਵਹਾਅ ਜੋ ਤੇਜ਼ ਹੈਗਾ ਵਾ, ਸਾਰੇ ਖੇਤਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੜ ਚੁੱਕਿਆ ਵਾ। ਲੇਕਿਨ ਜਿਹੜਾ ਕਿ ਪਾਣੀ ਆ ਪੂਰਾ ਸਾਰੇ ਪਾਸੇ ਤਾਇਨਾਤ ਛਾਇਆ ਪਿਆ ਵਾ, ਤੁਸੀਂ ਦੇਖ ਸਕਦੇ ਹੋ। ਉੱਪਰੋਂ ਇੱਕ ਰੱਬ ਨੇ ਬਹੁਤ ਵੱਡਾ ਕਹਿਰ, ਲਗਾਤਾਰ ਜੋ ਬਰਸਾਤਾਂ ਹੋ ਰਹੀਆਂ ਵਾ, ਉਹਨਾਂ ਨੂੰ ਲੈ ਕੇ ਆਪਾਂ ਜਿਹੜਾ ਪਾਣੀ ਲੱਗਦਾ ਲਗਾਤਾਰ ਵੱਧਦਾ ਹੋਇਆ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਪਾਣੀ ਦੀ ਜੋ ਰਫ਼ਤਾਰ, ਸਤਲੁਜ ਦਰਿਆ ਦੇ ਕੰਢੇ ਆਪਾਂ ਖੜੇ ਆ, ਜਿਹੜਾ ਕਿ ਲਗਾਤਾਰ ਜਿਹੜਾ ਪਾਣੀ ਦਾ ਜੋ ਵਾਧਾ ਹੋ ਰਿਹਾ ਸੀਗਾ, ਕੱਲ ਸ਼ਾਮ ਤੋਂ ਹੀ ਤਕਰੀਬਨ ਇੱਕ ਵਾਰ ਤੋਂ ਪਾਣੀ ਟਿਕ ਚੁੱਕਿਆ ਵਾ। ਕਈ ਕਿਸਾਨ ਵੀਰਾਂ ਦੇ ਤੁਸੀਂ ਦੇਖੋ ਜਿਹੜੇ ਪਪੂਲਰ ਲੱਗੇ ਸੀਗੇ, ਕਈ ਪਾਣੀ ਦੇ ਲਪੇਟ ਦੇ ਅੰਦਰ ਆ ਚੁੱਕੇ ਆ, ਕਈ ਇੱਥੋਂ ਸ਼੍ਰੀਮਾਨ ਸਤਿ ਸ਼੍ਰੀ ਅਕਾਲ। ਪਾਣੀ ਪੁੱਟਿਆ ਗਿਆ ਸੀਗਾ, ਪਾਣੀ ਦੇ ਵਿੱਚੋਂ ਜਿਹੜੇ ਇਹ ਦਰਖਤ ਪੁੱਟੇ ਗਏ ਸਨ। ਸੋ ਤੁਸੀਂ ਦੇਖੋ ਲਾਈਵ ਤਸਵੀਰਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਲਦੀ ਵੀਡੀਓ ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਕਿ ਆਉਣ ਵਾਲਾ ਜੋ ਸਮਾਂ ਵਾ, ਹਰ ਵੀਡੀਓ ਜੋ ਅਪਡੇਟ, ਨਵੀਂ ਅਪਡੇਟ ਨੂੰ ਲੈ ਕੇ ਤੁਹਾਡੇ ਨਾਲ ਆਪਣੇ ਲਾਈਵ ਤੋਂ ਸਿੱਧੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ ਗਰਾਊਂਡ ਲੈਵਲ ਤੋਂ। ਸੋ ਤੁਸੀਂ ਦੇਖ ਸਕਦੇ ਹੋ।
ਅੱਜ ਦੀ ਜਿਹੜੀ ਵੱਡੀ ਅਪਡੇਟ ਨੂੰ ਲੈ ਕੇ ਤੁਹਾਡਾ ਸਾਂਝੀਆਂ ਤਸਵੀਰਾਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਪਾਣੀ ਹਵਾ ਦਾ ਜੋ ਵਹਾਅ ਵਾ ਪੂਰਾ ਉਸੇ ਤਰ੍ਹਾਂ ਹੀ ਲਗਾਤਾਰ ਚੱਲਦਾ ਆ, ਵਧਦਾ ਆ ਨਜ਼ਰ ਆ ਰਿਹਾ ਵਾ। ਔਰ ਬੇਟ ਇਲਾਕੇ ਦੇ ਵਿੱਚ ਕੁਰਸ਼ੈਦਪੁਰ ਦੀ ਧਰਤੀ ਤੇ ਤਕਰੀਬਨ ਜਿਹੜੇ ਨਾਲ ਲੱਗਦੇ ਕੁਛ ਜ਼ਮੀਨਾਂ ਸੀਗੀਆਂ, ਪਹਿਲੇ ਕਾਫੀ ਸਮੇਂ ਤੋਂ ਲਗਾਤਾਰ ਖਿਸਕਦੀਆਂ ਆਈਆਂ ਸੀ, ਪਰ ਅੱਜ ਪਾਣੀ ਜ਼ਿਆਦਾ ਹੋਣ ਕਰਕੇ ਇੱਕ ਵਾਰੀ ਫਿਰ ਤੋਂ ਜੋ ਜ਼ਮੀਨ ਖਿਸਕਣੀ ਇੱਕ ਵਾਰੀ ਤੋਂ ਘਟੀ ਆ। ਤੁਸੀਂ ਦੇਖ ਸਕਦੇ ਹੋ ਲਗਾਤਾਰ ਇਹ ਪਾਣੀ ਜਿਹੜੇ ਹੈਗੇ ਆ ਇੱਕ ਵਾਰ ਟਿਕ ਚੁੱਕਿਆ। ਕੱਲ੍ਹ ਤੋਂ ਲਗਾਤਾਰ ਤਕਰੀਬਨ ਕੁਛ ਪਾਣੀ ਹਲਕਾ ਘਟਿਆ ਸੀਗਾ, ਲੇਕਿਨ ਅਜੇ ਪੂਰਾ ਉਹਨਾਂ ਨਹੀਂ ਘਟਿਆਗਾ। ਬਾਕੀ ਜਿਹੜਾ ਆਉਣ ਵਾਲਾ ਸਮਾਂ ਬਾਕੀ ਦੇਖੋ, ਪ੍ਰਮਾਤਮਾ ਸੁਣਿਆ ਜਾ ਰਿਹਾ ਵਾ ਕਿ ਬਾਰਾਂ ਤੇਰਾਂ ਤਰੀਕ ਤੱਕ ਲਗਭਗ ਇਹ ਜਿਹੜੇ ਵਰਖਾ ਦੇ ਮੌਸਮ ਚੱਲਦੇ ਪਏ ਆ। ਕੋਈ ਹੋ ਸਕਦਾ ਇੱਕ ਅੱਧਾ ਦਿਨ ਮਿਸ ਕਰ ਜੇ ਰੱਬ, ਨਹੀਂ ਤਾਂ ਤਕਰੀਬਨ ਲਗਾਤਾਰ ਬਰਸਾਤਾਂ ਦਾ ਜੋ ਟਾਈਮ ਚੱਲਦਾ ਆ ਰਿਹਾ ਵਾ। ਅੱਜ ਦਾ ਸਭ ਨੂੰ ਪਤਾ ਹੀ ਕਲਯੁੱਗ ਦਾ ਜੋ ਘੋਰ ਸਮਾਂ ਚੱਲਦਾ ਵਾ, ਪਤਾ ਨਹੀਂ ਇਨਸਾਨ ਤੋਂ ਕਦੋਂ ਭੁੱਲ ਹੋ ਸਕਦੀ ਆ। ਹਮੇਸ਼ਾ ਇਨਸਾਨ ਭੁੱਲਣਹਾਰ ਆ। ਸੋ ਵਾਹਿਗੁਰੂ ਦੇ ਮੂਹਰੇ ਅਰਦਾਸ ਜੋਤ ਲਈ ਬੇਨਤੀ ਇਹੀ ਆ, ਜਿਨ੍ਹਾਂ ਵੀ ਬੇਟ ਇਲਾਕਾ ਜਾਂ ਇਸ ਪਾਣੀ ਦੀ ਲਪੇਟ ਦੀ ਮਾਰ ਹੇਠ ਜਾਂ ਮੀਂਹ ਦੀ ਲਪੇਟ ਦੇ ਅੰਦਰ ਆਏ ਆ, ਸਾਡੇ ਜਿੰਨੇ ਵੀ ਪਰਿਵਾਰਾਂ ਦੇ ਲੋਕ ਬੜੇ ਦੁਖੀ ਹਿਰਦੇ ਨਾਲ ਜੋ ਤੁਹਾਡੇ ਤਸਵੀਰਾਂ ਸਾਂਝਾ ਕਰ ਰਹੇ ਆ, ਜੋ ਗੱਲਾਂ ਬਾਤਾਂ ਕਰ ਰਹੇ ਆ, ਵਾਹਿਗੁਰੂ ਹਮੇਸ਼ਾ ਉਹਨਾਂ ਨੂੰ ਦੁਬਾਰਾ ਫਿਰ ਉਸੇ ਤੋਂ ਹੀ ਖੁਸ਼ਹਾਲੀਆਂ ਤੇ ਪ੍ਰਫੁੱਲਤ ਦੁਬਾਰਾ ਫਿਰ ਉਹਨਾਂ ਨੂੰ ਪਰਮਾਤਮਾ ਆਪਣੇ ਘਰਾਂ ਵਿੱਚ ਵਾਸਾ ਕਰਨ ਦੇ ਲਈ ਪਾਣੀ ਨੂੰ ਘਟਾਇਆ ਜਾਵੇ। ਇਹੀ ਅਰਦਾਸ ਅਕਾਲ ਪੁਰਖ ਵਾਹਿਗੁਰੂ ਦੇ ਮੂਹਰੇ ਆ। ਚਲਦੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੋ ਕਿ ਆਉਣ ਵਾਲੀ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਆਪਾਂ ਤਸਵੀਰਾਂ ਸਾਂਝੀਆਂ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।